ਬਹੁਤ ਸੰਗਤਾਂ ਦੇ ਸਵਾਲ ਆਉਂਦੇ ਆ ਕਿ ਅਸੀਂ ਆਪਣੇ ਘਰ ਵਿੱਚ ਚੁਪਹਿਰਾ ਸਾਹਿਬ ਜੇ ਕੱਟਣਾ ਹੋਵੇ ਤੇ ਕਿਵੇਂ ਕੱਟ ਸਕਦੇ ਆ, ਕੀ ਵਿਧੀ ਹੈ, ਕੀ ਮਰਿਆਦਾ ਆ। ਸੰਗਤ ਜੀ, ਯਾਦ ਰੱਖਿਓ, ਜੇ ਆਪਣੇ ਘਰ ਦੇ ਵਿੱਚ ਅਸੀਂ ਚੁਪਹਿਰਾ ਸਾਹਿਬ ਕੱਟਣਾ ਹੈ ਨਾ, ਫਿਰ 12 ਵਜੇ ਤੱਕ, ਦੁਪਹਿਰ ਦੇ 12 ਵਜੇ ਤੱਕ ਸਾਨੂੰ ਆਪਣੇ ਘਰ ਦੇ ਸਾਰੇ ਕੰਮ ਨਿਬੇੜ ਕੇ ਬਿਲਕੁਲ ਫ੍ਰੀ ਹੋਣਾ ਪੈਣਾ ਆ। 12 ਵਜੇ ਤੋਂ ਪਹਿਲਾਂ ਪਹਿਲਾਂ, 1-2 ਮਿੰਟ ਪਹਿਲਾਂ, ਕਈ ਲੋਕ ਜਿਨ੍ਹਾਂ ਦੇ ਘਰ ਦੇ ਵਿੱਚ ਸੁੱਚਤਾ ਹੈ, ਜਿਹੜੇ ਪੂਰੀ ਮਰਿਆਦਾ ਨੂੰ ਫੋਲੋ ਕਰ ਸਕਦੇ ਆ, ਉਹ ਕਈ ਲੋਕ ਆਪਣੇ ਘਰ ਦੇ ਵਿੱਚ ਜੋਤ ਵੀ ਬਾਲਦੇ ਆ ਚੁਪਹਿਰਾ ਸਾਹਿਬ ਦੀ ਆਰੰਭਤਾ ਤੋਂ ਪਹਿਲਾਂ। ਪਰ ਸੰਗਤ ਜੀ, ਜੇ ਸਾਡੇ ਘਰ ਦੇ ਵਿੱਚ ਪਤਾ ਆ ਕਿ ਸੁੱਚਤਾ ਨਹੀਂ ਹੈ, ਅਸੀਂ ਇਸ ਮਰਿਆਦਾ ਨੂੰ ਨਹੀਂ ਫੋਲੋ ਕਰ ਸਕਦੇ, ਨਹੀਂ ਅਸੀਂ ਨਿਭਾ ਸਕਦੇ, ਫਿਰ ਕੋਈ ਜੋਤ ਨਹੀਂ ਵੀ ਬਾਲਦਾ ਤੇ ਵਹਿਮ ਨਹੀਂ ਕਰਨਾ ਚਾਹੀਦਾ। ਅਸੀਂ ਇਹ ਕੰਮ ਜ਼ਰੂਰ ਕਰ ਸਕਦੇ ਹਾਂ ਕਿ ਕਦੇ ਸਾਡਾ ਚੱਕਰ ਜਦੋਂ ਕਦੇ ਗੁਰਦੁਆਰਾ ਸ਼ਹੀਦਾਂ ਸਾਹਿਬ ਲੱਗਿਆ, ਉੱਥੇ ਅਸੀਂ ਕੁਝ ਕੁ ਦੇਸੀ ਘਿਓ ਉੱਥੇ ਬਲਦੀ ਜੋਤ ਵਿੱਚ ਆਪਣੇ ਹਿੱਸੇ ਦਾ ਪਾ ਕੇ ਆ ਸਕਦੇ ਹਾਂ। 12 ਕੁ ਵਜੇ ਜੇ ਕੋਈ ਜੋਤ ਬਾਲ ਸਕਦਾ ਤਾਂ ਜੋਤ ਬਾਲ ਲਵੇ, ਜੇ ਕੋਈ ਨਹੀਂ ਜੋਤ ਬਾਲ ਸਕਦਾ ਤੇ ਤਾਂ ਵੀ ਕੋਈ ਗੱਲ ਨਹੀਂ। ਤੇ ਅੰਮ੍ਰਿਤ ਕੜਾਹ ਪ੍ਰਸਾਦ ਦੀ ਦੇਗ ਬਣਾ ਕੇ ਵੀ ਆਪਣੇ ਕੋਲ ਰੱਖ ਲੈਣੀ ਹੈ। ਤੇ 12 ਵਜੇ ਦੇ 1-2 ਮਿੰਟ ਪਹਿਲਾਂ ਛੋਟੀ ਅਰਦਾਸ ਕਰਨੀ ਹੈ, ਜਿਸ ਬਾਬਤ ਅਸੀਂ ਚੁਪਹਿਰਾ ਸਾਹਿਬ ਕੱਟ ਰਹੇ ਹਾਂ, ਚਾਹੇ ਆਪਣੇ ਕਾਰੋਬਾਰ ਦੀ ਚੜ੍ਹਦੀ ਕਲਾ ਵਾਸਤੇ, ਚਾਹੇ ਬੱਚਿਆਂ ਦੇ ਵਿਦੇਸ਼ ਦਾ ਕੰਮ ਬਣ ਜਾਵੇ, ਸਾਡੇ ਰੁਕੇ ਕੰਮ ਬਣ ਜਾਵੇ, ਜਾਂ ਮੈਨੂੰ ਕੋਈ ਬਿਮਾਰੀ ਤੋਂ ਛੁਟਕਾਰਾ ਮਿਲ ਜਾਵੇ। ਜਿਸ ਵੀ ਬਾਬਤ ਅਸੀਂ ਚੁਪਹਿਰਾ ਸਾਹਿਬ ਕੱਟ ਰਹੇ ਹਾਂ, ਉਹ ਅਸੀਂ ਅਰਦਾਸ ਕਰਨੀ ਆ ਕਿ ਬਾਬਾ ਦੀਪ ਸਿੰਘ ਜੀ, ਆਹ ਕਾਰਨ ਕਰਕੇ ਮੈਂ ਚੁਪਹਿਰਾ ਸਾਹਿਬ ਕੱਟਣ ਲੱਗੀ ਹਾਂ ਜਾਂ ਕੱਟ ਰਿਹਾ ਹਾਂ, ਕਿਰਪਾ ਕਰਕੇ ਸਤਿਗੁਰ ਜੀਓ ਮੇਰੇ ਇਹ ਕੰਮ ਜ਼ਰੂਰ ਸੰਪੂਰਨ ਕਰ ਦਿਓ। ਫਿਰ 12 ਵਜੇ ਚੁਪਹਿਰਾ ਸਾਹਿਬ ਆਰੰਭ ਹੋ ਜਾਣਾ ਆ। ਪੰਜ ਪਾਠ ਜਪਜੀ ਸਾਹਿਬ ਦੇ, ਜੋ ਕਿ 1:15 ਵਜੇ ਤੱਕ ਸੰਪੂਰਨ ਹੋ ਜਾਂਦੇ ਆ ਜੀ। 1:15 ਵਜੇ ਤੋਂ ਲੈ ਕੇ 1:30 ਵਜੇ ਤੱਕ ਸੰਗਤ ਜੀ, ਦੋ ਪਾਠ ਚੌਪਈ ਸਾਹਿਬ ਦੇ। ਫਿਰ 1:30 ਕੁ ਵਜੇ 15 ਕੁ ਮਿੰਟ ਅਸੀਂ ਆਰਾਮ ਕਰਨਾ ਆ, ਜਲ ਪਾਣ ਆਪਣਾ ਛਕ ਲੈਣਾ ਆ। ਫਿਰ ਅਸੀਂ 15 ਕੁ ਮਿੰਟ ਬਾਅਦ 1:45 ਵਜੇ ਚੌਂਕੜਾ ਮਾਰ ਕੇ ਜਾਂ ਵਾਹਿਗੁਰੂ ਨਾਮ ਦਾ ਸਿਮਰਨ ਕਰ ਲਓ, ਜਾਂ ਕੋਈ ਛੋਟੇ ਸ਼ਬਦ ਪੜ੍ਹ ਲਓ, ਜਾਂ ਮੂਲ ਮੰਤਰ ਦਾ ਜਾਪ ਕਰ ਲਓ। 15 ਕੁ ਮਿੰਟ ਸਿਮਰਨ ਕਰਨ ਤੋਂ ਬਾਅਦ 2 ਵਜੇ ਫਿਰ ਅਸੀਂ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨੀ ਆਰੰਭ ਕਰ ਦੇਣੀ ਹੈ। 3:30 ਵਜੇ ਤੱਕ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਸੰਪੂਰਨ ਹੋ ਜਾਣੀ ਹੈ ਜੀ। ਫਿਰ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹਨੀਆਂ ਆ, ਪਹਿਲੀਆਂ ਪੰਜ ਤੇ ਫਿਰ ਇੱਕ 40ਵੀਂ ਪੌੜੀ, ਪਹਿਲੀਆਂ ਪੰਜ, ਇੱਕ 40ਵੀਂ ਪੌੜੀ, ਇਹ ਛੇ ਪੌੜੀਆਂ ਪੜ੍ਹ ਕੇ ਅਸੀਂ ਫਿਰ ਗੁਰੂ ਮਾਲਕ ਜੀ ਦੇ ਚਰਨਾਂ 'ਚ ਅਰਦਾਸ ਕਰਨੀ ਹੈ।
ਗੁਰੂ ਮਾਲਕ ਜੀ ਦੇ ਚਰਨਾਂ 'ਚ ਅਰਦਾਸ ਕਰਕੇ ਫਿਰ ਸਤਿਗੁਰ ਜੀ ਦਾ ਹੁਕਮਨਾਮਾ ਲੈ ਕੇ ਗੁਰੂ ਮਾਲਕ ਜੀ ਦਾ ਸ਼ੁਕਰਾਨਾ ਕਰਕੇ ਫਿਰ ਜੋ ਅਸੀਂ ਕੜਾਹ ਪ੍ਰਸਾਦ ਬਣਾਇਆ ਸੀ ਉਹਨੂੰ ਸੰਗਤਾਂ ਵਿੱਚ ਵੰਡ ਦੇਣਾ ਆ। ਇਸ ਤਰ੍ਹਾਂ ਅਸੀਂ ਘਰ ਵਿੱਚ ਬੈਠ ਕੇ ਆਪਣਾ ਚੁਪਹਿਰਾ ਸਾਹਿਬ ਕੱਟ ਸਕਦੇ ਆ, ਗੁਰੂ ਮਾਲਕ ਜੀ ਦੀ ਖੁਸ਼ੀ ਲੈ ਸਕਦੇ ਆ।